ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਲੀਲੀ ਰਾਵੀ ਤਾਜੀ ਸੂਈ ਮੱਝ ਆ ਭਰਾ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਫੇਸਬੁੱਕ ਤੇ ਪੇਜ ਆਪਣਾ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਝਰਮਲ ਸਿੰਘ ਜੀ।
ਪਿੰਡ?
ਪਿੰਡ ਭਦੌੜ, ਕੋਠੇ ਖਿਆਣ ਸਿੰਘ ਜੀ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਦੂਜਾ ਸੂਆ ਸੂਈ ਆ ਬਾਈ ਕੱਲ ਹੀ।
ਅੱਛਾ ਜੀ।
ਦੁਪਹਿਰੇ 3 ਵਜੇ।
ਠੀਕ ਹੈ ਜੀ।
ਤੇ ਪਹਿਲੇ ਸੂਏ ਦਾ ਦੁੱਧ ਹੈਗਾ 12-13 ਕਿਲੋ ਦਾ ਰਿਕਾਰਡ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ?
ਰੇਟ ਬਾਈ ਫੋਨ ਤੇ ਕਰ ਲਾਂਗੇ ਤਾਂ।
ਠੀਕ ਹੈ ਜੀ। ਬੱਚਾ ਕੀ ਹੈ ਜੀ?
ਬੱਚਾ ਕੱਟਾ ਬਾਈ।
ਲਓ ਭਰਾ। ਠੀਕ ਹੈ ਜੀ। ਹਲੇ ਤਾਂ ਬੋਲਾ ਜੀ।
ਹਾਂਜੀ, ਇਹ ਤਾਂ ਬੌਲੀ ਆ, ਕੱਲ ਇੱਕ ਡੰਗ ਹੀ ਚੋਈ ਆ ਮੰਨ ਲਓ।
ਇੱਕ ਡੰਗ ਚੋਈ ਹੈ।
ਹਾਂ, ਹੁਣ ਵੀ ਬੱਚਾ ਚੁੰਗ ਗਿਆ ਇਹਨੂੰ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਭਰਾ ਮਾੜਾ ਜਿਹਾ। ਲਓ ਭਰਾ, ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਨਿਸ਼ਾਨੀਆਂ ਚੈੱਕ ਕਰ ਸਕਦੇ ਹੋ ਭਰਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਤੋਰਾ। ਠੀਕ ਹੈ ਜੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ। ਚਾਹੇ ਦੋ ਡੰਗ ਚੋ ਕੇ ਲੈ ਜੀ ਅਗਲਾ।
ਚਾਹੇ ਬਾਈ ਚਾਰ ਡੰਗ ਚੋ ਲੇ।
ਠੀਕ ਹੈ ਜੀ। ਰੇਟ ਜਾਇਜ਼ ਹੀ ਹੋਊ ਭਰਾ?
ਰੇਟ ਜਾਇਜ਼ ਹੀ ਹੋਊ ਬਾਈ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਵਾਲੇ ਵੀ?
ਕੋਠੇ ਖਿਆਉਣ ਸਿੰਘ ਵਾਲੇ ਬਾਈ।
ਕੋਠੇ ਖਿਆਉਣ ਸਿੰਘ ਵਾਲੇ, ਖੇਤਾਂ 'ਚ ਘਰ ਆ ਬਾਈ ਦਾ। ਠੀਕ ਹੈ ਜੀ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਹੋ ਤੇ ਬੱਚਾ ਵੀ ਬਹੁਤ ਸੋਹਣਾ ਦੇਖ ਸਕਦੇ ਹੋ, ਕੱਟਾ। ਫੇਸ ਕੁਆਲਿਟੀ ਵੀ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਭਰਾ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.